ਉਹਨਾਂ ਨੂੰ ਵਧੀਆ ਤੋਂ ਵਧੀਆ ਸੁਵਿਧਾਵਾਂ ਮਿਲਣ। ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਸਾਰਾ ਪਿੰਡ ਆਇਆ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਭਰੋਸਾ ਰੱਖਿਓ। ਇਹ ਜਦੋਂ ਪਚਾਨਵੇਂ ਲੱਖ ਰੁਪਇਆ ਹੋਰ ਤੇ ਜਦੋਂ ਹੁਣੇ ਗਰਾਊਂਡ ਤਾਂ ਤੁਹਾਡੇ, ਕਿਉਂਕਿ ਇਹ ਮੋਹਾਲੀ ਜ਼ਿਲ੍ਹੇ ਦਾ ਤੁਹਾਡਾ ਪਿੰਡ ਹੁਣ ਪਿੰਡ ਨਹੀਂ ਰਿਹਾ, ਆਸ-ਪਾਸ ਸ਼ਹਿਰ ਵਰਗਾ ਬਣ ਚੁੱਕਿਆ। ਸ਼ਹਿਰੋਂ ਬੱਚੇ ਤੁਹਾਡੇ ਪਿੰਡ ਪੜ੍ਹਨ ਆਇਆ ਕਰਨਗੇ। ਇਸ ਸਕੂਲ ਦੇ ਵਿੱਚ ਵੀ ਮੈਂ ਮੀਡੀਆ ਨੂੰ ਦੱਸ ਦਵਾਂ, ਸਿਕਿਉਰਿਟੀ ਗਾਰਡ ਹੈ ਜੀ, ਸਰਕਾਰੀ ਸਕੂਲ ਹੈ, ਸਿਕਿਉਰਿਟੀ ਗਾਰਡ ਹੈ, ਕੈਂਪਸ ਮੈਨੇਜਰ ਹੈ। ਇਸ ਅਸੀਂ ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। ਤੇ ਇਸ ਕਰਕੇ ਦੱਸਣਾ ਜ਼ਰੂਰੀ ਹੈ ਤਾਂ ਕਿ ਛਵੀ ਬਦਲੇ ਸਰਕਾਰੀ ਸਕੂਲਾਂ ਦੀ। ਉਹ ਕਹਿੰਦੇ ਜੀ ਕਿਉਂ ਕਰ ਰਹੇ ਹੋ ਨੀਂਹ ਪੱਥਰ? ਇਸ ਕਰਕੇ ਰੱਖ ਰਹੇ ਹਾਂ ਨੀਂਹ ਪੱਥਰ। ਕਹਿੰਦੇ ਕਿਉਂ ਕਹਿ ਰਹੇ ਹੋ ਟੀਚਰਾਂ ਨੂੰ ਕਿ ਜੀ ਪਾਓ ਫੇਸਬੁੱਕ ਤੇ? ਅਗਰ ਪ੍ਰਾਈਵੇਟ ਸਕੂਲ ਵਾਲੇ ਆਪਣੀ ਐਡ ਕਰ ਸਕਦੇ ਆ ਤਾਂ ਸਰਕਾਰੀ ਸਕੂਲ ਵਾਲੇ ਕਿਉਂ ਨਹੀਂ ਐਡ ਕਰ ਸਕਦੇ? ਅਸੀਂ ਤਾਂ ਸਿੱਖਿਆ ਜ਼ਿੰਦਾਬਾਦ ਕਰਾ ਰਹੇ ਹਾਂ। ਮੈਂ ਨਹੀਂ ਕਹਿੰਦਾ ਕਿਸੇ ਟੀਚਰ ਨੂੰ ਹਰਜੋਤ ਬੈਂਸ ਜ਼ਿੰਦਾ, ਆਪਣੇ ਸਕੂਲ ਦੀ ਜ਼ਿੰਦਾਬਾਦ ਕਰੋ ਨਾ। ਸ਼ਹੀਦ ਬਿਕਰਮ ਸਿੰਘ ਸਕੂਲ, ਸੀਨੀਅਰ ਸੈਕੰਡਰੀ ਸਕੂਲ ਖਿਆਲਬਾ ਦੀ ਜ਼ਿੰਦਾਬਾਦ ਕਰੋ। ਤੇ ਹਾਂ, ਕੰਮ ਹੋਇਆ। ਪੁਰਾਣੀ ਫੋਟੋਆਂ ਦੇਖ ਲੈ, ਦੋ ਹਜ਼ਾਰ ਬਾਈ ਤੋਂ ਪਹਿਲਾਂ ਕਿੱਦਾਂ ਦੀ ਚਾਰ ਦੀਵਾਰੀ ਸੀ, ਕਿੱਦਾਂ ਦੇ ਕਮਰੇ ਸੀ, ਇਸ ਵਕਤ ਵੀ ਚੱਲ ਰਿਹਾ। ਪਚਾਨਵੇਂ ਲੱਖ ਹੋਰ ਪਾਤਾ, ਪਹਿਲਾਂ ਕਿਉਂ ਨਹੀਂ ਆਏ ਪੈਸੇ? ਇਸ ਕਰਕੇ ਤੁਹਾਨੂੰ ਬੇਨਤੀ ਹੈ ਜੀ, ਸਾਡੇ ਵੱਲੋਂ ਕੋਈ ਕਸਰ ਨਹੀਂ ਛੱਡੀ ਜਾ ਰਹੀ। ਆਪ ਵੀ ਆਪਣੀ ਭੂਮਿਕਾ ਨਿਭਾਉਂਦੇ ਹੋਏ ਸਾਰੀ ਪੰਚਾਇਤ ਨੂੰ ਬੇਨਤੀ ਹੈ, ਬਹੁਤ ਸੂਝਵਾਨ ਇੱਥੇ ਦੀ ਪੰਚਾਇਤ ਹੈ, ਉਹਨਾਂ ਨੂੰ ਸਕੂਲ ਸਕੂਲ ਪ੍ਰਤੀ ਸੰਜੀਦਾ ਨੇ, ਸ਼ਹਿਰ ਵਰਗਾ ਇਹ ਸਕੂਲ ਹੈ। ਇਸ ਨੂੰ ਆਪਾਂ ਇਦਾਂ ਦਾ ਬਣਾਉਣਾ ਕਿ ਆਸ-ਪਾਸ ਦੇ ਬੱਚੇ, ਆਸ-ਪਾਸ ਦੇ ਕਲੋਨੀਆਂ ਦੇ ਬੱਚੇ ਵੀ ਇੱਥੇ ਆ ਕੇ ਪੜ੍ਹਨ ਤੇ ਉਹਨਾਂ ਨੂੰ ਮੁਫਤ ਵਿੱਦਿਆ ਤੇ ਵਧੀਆ ਵਿੱਦਿਆ ਮਿਲ ਸਕੇ। ਬੱਚੇ ਆਪਣੇ ਸੁਪਨੇ ਜੋ ਬਣਨਾ ਚਾਹਣ। ਮੈਂ ਐਨਸੀਸੀ ਦੀ ਬੱਚੀਆਂ ਦੇਖੀਆਂ, ਆ ਲੜਕੀ ਖੜੀ, ਕਿੰਨੀ ਸ਼ਾਨਦਾਰ ਸਾਰੀ ਬੱਚੀਆਂ, ਜਿਸ ਤਰੀਕੇ ਨਾਲ ਇਹਨੀ ਮਾਰਚ ਕੀਤਾ। ਇਹਨਾਂ ਬੱਚਿਆਂ ਦੇ ਜੋ ਸੁਪਨੇ ਹੈ, ਨੀਂਹ ਪੱਥਰ ਤਾਂ ਇੱਕ ਬਹਾਨਾ ਹੈ ਤਾਂ ਕਿ ਇਹਨਾਂ ਨੂੰ ਕੌਨਫੀਡੈਂਸ ਆਵੇ ਕਿ ਅਸੀਂ ਜਿਸ ਸਕੂਲ 'ਚ ਪੜ੍ਹਦੇ ਹਾਂ ਉਹ ਕਿਸੇ ਪੱਖੋਂ ਵੀ ਪ੍ਰਾਈਵੇਟ ਦੇ ਨਾਲ ਮਾੜਾ ਨਹੀਂ ਹੈ। ਅਸਲੀ ਨੀਂਹ ਪੱਥਰ ਤਾਂ ਸਾਡੇ ਬੱਚੇ ਬੱਚੀਆਂ ਨੇ। ਜਦੋਂ ਇਹ ਆਰਮੀ ਦੇ ਵਿੱਚ ਐਨਡੀਏ 'ਚ ਅਫਸਰਸ ਬਣਨਗੀਆਂ, ਜਦੋਂ ਇਹ ਆਈਪੀਐਸ ਜਾਂ ਸੀਨੀਅਰ ਪੁਲਿਸ ਅਧਿਕਾਰੀ ਬਣਨਗੀਆਂ, ਜਦੋਂ ਵਕੀਲ ਬਣਨਗੀਆਂ, ਇਹ ਅਸਲੀ ਨੀਂਹ ਪੱਥਰ ਇਹ ਹੋਣਗੇ। ਆਹ ਹੋਊਗੀ ਸਾਡੀ ਅਸਲੀ ਸਿੱਖਿਆ ਕ੍ਰਾਂਤੀ। ਪਰ ਉਸ ਨੂੰ ਹਜੇ ਦੋ ਚਾਰ ਪੰਜ ਸੱਤ ਸਾਲ ਲੱਗਣੇ ਹੈ। ਪਰ ਇਹਨਾਂ ਬੱਚਿਆਂ ਨੂੰ ਕੌਨਫੀਡੈਂਸ ਆਵੇ, ਜਿਨ੍ਹਾਂ ਦੇ ਬੱਚੇ ਸਕੂਲ 'ਚ ਪੜ੍ਹਦੇ ਆ ਉਹਨਾਂ ਨੂੰ ਇੱਕ ਸਕੂਨ ਦਾ ਸਾਹ ਆਵੇ ਕਿ ਹਾਂ, ਅਸੀਂ ਜਿਸ ਸਰਕਾਰ ਨੂੰ ਜਿਸ ਉਮੀਦ ਨਾਲ ਲੈ ਕੇ ਆਏ ਸੀ, ਹਾਂ ਹੁਣ ਸਾਡੀ ਬੱਚੀਆਂ ਸੇਫ ਹੈ। ਕਿਉਂਕਿ ਸਕੂਲ ਦੇ ਬਾਹਰ ਸਿਕਿਉਰਿਟੀ ਗਾਰਡ ਖੜਾ ਹੁੰਦਾ, ਕੋਈ ਵੀ ਕੋਈ ਵੀ ਸ਼ਰਾਰਤੀ ਅਨਸਰ ਸਾਡੀ ਬੱਚੀਆਂ ਨੂੰ ਪਰੇਸ਼ਾਨ ਨਹੀਂ ਕਰੂਗਾ। ਪਤਾ ਲੱਗੇ ਕਿ ਹਾਂ, ਸ਼ਾਨਦਾਰ ਲੈਬਸ ਬਣ ਚੁੱਕੀਆਂ, ਗਰਾਊਂਡ ਬਣ ਰਹੇ ਹੈ। ਸਾਡੇ ਬੱਚਿਆਂ ਦੀ ਵਿੱਦਿਅਕ ਦੀ ਸਫਲਤਾ ਲਈ ਹਰ ਸਰਕਾਰ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਮੈਂ ਦੁਬਾਰਾ ਮੋਹਾਲੀ ਦੀ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ ਮੇਰਾ ਤੀਜਾ ਉਦਘਾਟਨ ਹੈ ਤੇ ਅੱਜ ਪੂਰੇ ਪੰਜਾਬ 'ਚ ਸਾਢੇ ਤਿੰਨ ਸੌ ਸਕੂਲਾਂ 'ਚ ਇਸ ਵਕਤ ਇਹ ਤਿਉਹਾਰ ਚੱਲ ਰਿਹਾ, ਵਿੱਦਿਆ ਦਾ ਤਿਉਹਾਰ, ਸਿੱਖਿਆ ਦਾ ਤਿਉਹਾਰ। ਤੇ ਇਦਾਂ ਹੀ ਪੰਜਾਬ ਜ਼ਿੰਦਾਬਾਦ ਹੋਵੇ, ਪੰਜਾਬੀਅਤ ਜ਼ਿੰਦਾਬਾਦ ਹੋਵੇ।
ਸਿੱਖਿਆ ਜ਼ਿੰਦਾਬਾਦ ਹੋਵੇ। ਤੇ ਅੱਜ ਇਸ ਮੁਕਾਮ ਤੇ ਮੈਂ ਪਹੁੰਚਿਆ ਜਾਂ ਅੱਜ ਸਰਕਾਰ, ਸਾਡੇ ਸੀਐਮ ਸਾਹਿਬ ਜਦੋਂ ਉਦਘਾਟਨ ਕਰ ਰਹੇ ਹੈ, ਇਹ ਇਕੱਲੀ ਸਰਕਾਰ ਦੀ ਕਾਮਯਾਬੀ ਨਹੀਂ, ਇਹ ਸਾਡੇ ਸਾਰੇ ਟੀਚਰਸ, ਇੱਕ ਲੱਖ ਟੀਚਰਸ ਹੈ ਮੇਰੇ, ਸਿਰਫ ਪੰਜ ਪਰਸੈਂਟ ਟੀਚਰਸ ਜੋ ਧਰਨਾ ਲਾਉਂਦੇ ਨੇ, ਉਹ ਹੋ ਸਕਦਾ ਅੱਜ ਵੀ ਕਿਤੇ ਕਾਲੇ ਝੰਡੇ ਦਿਖਾਉਂਦੇ ਹੋਣ, ਅੱਜ ਵੀ ਨੈਗੇਟਿਵ, ਉਹਨਾਂ ਦਾ ਕੰਮ ਹੈ, ਪੰਜਾਹ ਸਾਲਾਂ ਤੋਂ ਕਰਦੇ ਆ ਰਹੇ, ਪੰਜਾਹ ਸਾਲ ਹੋਰ ਕਰਨਗੇ ਹਜੇ। ਪਰ ਜਿਹੜੇ ਮੇਰੇ ਪਚਾਨਵੇਂ ਪਰਸੈਂਟ ਟੀਚਰਸ ਜੋ ਬਹੁਤ ਚੰਗੇ ਨੇ, ਅਗਰ ਬੱਚੇ ਕੋਲ ਕਿਤਾਬ ਨਹੀਂ, ਕੋਲੋਂ ਪੈਸੇ ਦੇ ਕੇ ਬੁੱਕ ਦੇ ਦਿੰਦੇ ਆ, ਅਗਰ ਕਿਸੇ ਬੱਚੇ ਦੇ ਘਰੇ ਤਕਲੀਫ ਹੈ, ਉਹ ਵੀ ਹੱਲ ਕਰਦੇ ਆ। ਇਹ ਉਹਨਾਂ ਟੀਚਰਾਂ ਦੀ ਮਾਨ ਤੇ ਸਨਮਾਨ ਦੀ ਲੜਾਈ ਹੈ। ਮੈਂ ਆਪਣੇ ਸਾਰੇ ਸਿੱਖਿਆ ਵਿਭਾਗ ਦੇ ਹਰ ਇੱਕ ਪਰਿਵਾਰਕ ਮੈਂਬਰ ਦਾ, ਸਾਡੇ ਹਰ ਇੱਕ ਟੀਚਰ ਦਾ, ਸਾਡੇ ਮਿਡ ਡੇ ਮੀਲ ਦੇ ਕਾਮਿਆਂ ਦਾ, ਸਾਡੇ ਸਿਕਿਉਰਿਟੀ ਗਾਰਡਸ ਦਾ, ਕੈਂਪਸ ਮੈਨੇਜਰਸ ਦਾ, ਸਾਡੇ ਹੈੱਡ ਆਫਿਸ ਦੇ ਸਟਾਫ ਦਾ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ ਬਹੁਤ ਸਾਥ ਦਿੱਤਾ ਸਾਡਾ। ਇਹ ਮੋਹਾਲੀ ਦੇ ਵਿੱਚ ਤੀਜਾ ਤੇ ਆਖਰੀ, ਹੁਣ ਰੋਪੜ ਜ਼ਿਲ੍ਹੇ ਦੇ ਫੰਕਸ਼ਨ ਸ਼ੁਰੂ ਹੋਣੇ ਆ, ਤੇ ਖਾਸ ਕਰਕੇ ਮੀਡੀਆ ਦੇ ਸਾਥੀਆਂ ਦਾ ਜੋ ਪਹੁੰਚੇ, ਇੰਤਜ਼ਾਰ ਕੀਤਾ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੀ ਮਿਹਨਤ ਨੂੰ ਤੇ ਸਾਡੇ ਵਿਭਾਗ ਵੱਲੋਂ ਕੀਤੇ ਹੋਏ ਕੰਮਾਂ ਨੂੰ ਦਿਖਾ ਰਹੇ ਆ। ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਪਤਾ ਲੱਗਿਆ ਇਸ ਪਿੰਡ ਦੀ ਇੱਕ ਤਾਂ ਖਿਜ਼ਰਾਬਾਦ ਦੀ ਪੰਚਾਇਤ ਆਈ ਹੋਈ, ਹੁਣ ਮੰਗਾਂ ਵੀ ਵਧੀਆ ਹੋਣ ਲੱਗੀਆਂ। ਪਹਿਲਾਂ ਤਾਂ ਇਦਾਂ ਕੋਈ ਸੋਚ, ਪਹਿਲੇ ਸਰਕਾਰੀ ਸਕੂਲਾਂ 'ਚ ਬੱਸਾਂ ਸ਼ੁਰੂ ਹੋ ਗਈਆਂ, ਉਹ ਕਹਿੰਦੇ ਸਾਡੇ ਸਕੂਲ ਨੂੰ ਵੀ ਬੱਸ ਲਾ ਦਿਓ। ਕਦੀ ਸੋਚ ਦੇਖਿਆ ਸੀ ਕਦੀ ਸਰਕਾਰੀ ਸਕੂਲਾਂ 'ਚ ਬੱਸਾਂ? ਉਸ ਦੇ ਉੱਤੇ ਵੀ ਕੰਮ ਕਰਾਂਗੇ ਤੇ ਹੋਰ ਵੀ ਜੋ ਵੀ ਮੰਗਾਂ ਪੰਚਾਇਤ ਨੇ ਰੱਖੀਆਂ, ਉਸ ਨੂੰ ਵੀ ਪੂਰੀ।